ਕਿਸੇ ਇਨਸਾਨ ਨੇ ਸਵਾਲ ਕੀਤਾ ਜੀ ਕਿ ਬਿਨਾਂ ਵਸੀਲੇ ਤੋਂ ਰੱਬ ਮਿਲ ਸਕਦਾ ਹੈ? ਸਭ ਤੋਂ ਪਹਿਲੀ ਗੱਲ ਹੈ ਕਿ ਬਿਨਾਂ ਵਸੀਲੇ ਤੋਂ, ਬਿਨਾਂ ਰਹਿਬਰ ਤੋਂ ਰੱਬ ਨਹੀਂ ਮਿਲ ਸਕਦਾ। ਰੱਬ ਜਿਸ ਨੂੰ ਹੱਕ ਦੇ ਰਾਹ ਤੇ ਚਲਾਉਣਾ ਚਾਹਵੇ ਨਾ, ਰੱਬ ਜਿਸ ਤੇ ਖੁਸ਼ ਹੁੰਦਾ ਹੈ, ਉਸ ਨੂੰ ਰੱਬ ਕਾਮਲ ਮੁਰਸ਼ਿਦ ਗੁਰੂ ਦੇ ਨਾਲ ਮਿਲਾ ਦਿੰਦਾ ਹੈ ਅਤੇ ਕਾਮਲ ਮੁਰਸ਼ਿਦ ਦੇ ਜ਼ਰੀਏ ਹੀ ਉਸ ਨੂੰ ਹਦਾਇਤ ਦਿੰਦਾ ਹੈ। ਅਤੇ ਅੱਲਾ ਜਿਸ ਨੂੰ ਗੁੰਮਰਾਹ ਕਰਨਾ ਚਾਹੁੰਦਾ ਹੈ, ਉਸ ਨੂੰ ਕੋਈ ਕਾਮਿਲ ਵਲੀ ਗੁਰੂ ਮੁਰਸ਼ਿਦ ਦੇ ਨਾਲ ਨਹੀਂ ਮਿਲਾਉਂਦਾ। ਬਾਬਾ ਫਰੀਦ ਸਾਹਿਬ ਬਾਣੀ 'ਚ ਫਰਮਾਉਂਦੇ ਹਨ ਕਿ ਪਰਵਰਦਿਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨ੍ਹਾਂ ਪਛਾਤਾ ਰੱਬ ਚੁੰਮਾ ਪੈਰ ਮੂੰਹ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦ ਖੈਰ ਦੀਜੋ ਬੰਦਗੀ। ਸਾਰੀ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਰੱਬ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਕੋਈ ਵੀ ਆਪਣੀ ਅਕਲ ਨਾਲ, ਆਪਣੀ ਬੁੱਧੀ ਨਾਲ, ਚਤਰਾਈ ਨਾਲ ਤੇਰੇ ਤੱਕ ਨਹੀਂ ਪਹੁੰਚ ਸਕਦਾ। ਤੂੰ ਬੇਅੰਤ ਹੈ। ਜਿਨ੍ਹਾਂ ਨੇ ਤੇਰੀ ਪਛਾਣ ਕਰ ਲਈ ਹੈ, ਮੈਂ ਉਹਨਾਂ ਦੇ ਪੈਰ ਚੁੰਮਦਾ ਹਾਂ। ਐ ਖੁਦਾ, ਮੈਂ ਤੇਰੀ ਸ਼ਰਨ ਵਿੱਚ ਆ ਗਿਆ ਹਾਂ, ਮੇਰੀ ਝੋਲੀ ਵਿੱਚ ਬੰਦਗੀ ਦੀ ਖੈਰ ਪਾ ਦੇ। ਤੂੰ ਬਖਸ਼ਣਹਾਰ ਹੈ, ਮੈਨੂੰ ਬਖਸ਼ ਲੈ ਅਤੇ ਨਾਮ ਜਪਣ ਦੀ ਤੌਫੀਕ ਅਤਾ ਫਰਮਾ ਦੇ।